ਆ ਲਓ ਜੀ, ਅੱਜ ਆਪਣੇ ਕੋਲੇ 10 ਕਿਲੋ ਮੱਖਣ ਆ ਤੇ ਆਪਾਂ ਘਿਓ ਕੱਢਾਂਗੇ, ਉਹ ਵੀ ਅਮੂਲ ਦਾ। ਚੈੱਕ ਕਰ ਲਓ, 10 ਕਿਲੋ ਮੱਖਣ, ਰੇਟ ਘੱਟ ਮਿਲ ਗਿਆ ਸੀ। ਤੇ ਦੇਖਦੇ ਆ ਕਿੰਨਾ ਘਿਓ ਨਿਕਲਦਾ ਹੈਗਾ। ਪੂਰੀਆਂ ਟਿੱਕੀਆਂ ਨੇ ਅੱਧਾ ਅੱਧਾ ਕਿਲੋ ਦੀਆਂ, ਠੀਕ ਹੈ ਜੀ। ਤੇ ਕੜਾਹੀ ਆਪਾਂ ਚਲਾ ਲਈ ਤੇ ਦੇਖਦੇ ਆ ਚੋਂ ਕਿੰਨਾ ਉਹ ਨਿਕਲੂਗਾ, ਘਿਓ ਕਿੰਨਾ ਨਿਕਲਦਾ ਹੈਗਾ 10 ਕਿਲੋ ਚੋਂ। ਆ ਰੱਖਿਓ ਜੀ ਕੜਾਹੀ, ਹਵਾ ਪਈ ਜਾਂਦੀ ਹੈ ਨਾ। ਆ ਲਓ ਜੀ, ਕਰ ਦਈਏ ਆਪਾਂ ਸਟਾਰਟ ਤੇ ਦੇਖਦੇ ਹਾਂ। ਤੇ ਆ ਆਪਣੇ ਕੋਲੇ ਵਿੱਚ ਇੱਕ ਦੋ ਟਿੱਕੀਆਂ ਵਾਈਟ ਦੀਆਂ ਵੀ ਨੇ, ਜਿਹੜਾ ਵਾਈਟ ਹੁੰਦਾ ਹੈਗਾ ਖਾਣ ਵਾਸਤੇ। ਆ ਚੈੱਕ ਕਰੋ ਜੀ, ਪਿਓਰ ਵਾਈਟ ਇਹ ਵੀ ਹੈਗਾ ਵਿੱਚ ਤੇ ਇਹ ਵੀ ਵਿੱਚ ਹੀ ਜਾਊਗਾ। ਤੇ ਜਿਹੜਾ ਨਮਕ ਵਾਲਾ ਹੁੰਦਾ, ਉਹ ਚੋਂ ਲੇਟ ਨਿਕਲਦਾ ਗਾ ਘਿਓ, ਇਹ ਚੋਂ ਜਲਦੀ ਨਿਕਲ ਆਉਂਦਾ ਤੇ ਨਿਕਲਦਾ ਵੀ ਜ਼ਿਆਦਾ ਹੈਗਾ। ਪੂਰਾ 10 ਕਿਲੋ ਆਪਣੇ ਕੋਲੇ। ਇੱਧਰ ਨੂੰ ਰੱਖਣਾ, ਇੱਧਰ ਨੂੰ। ਆ ਲਓ ਜੀ, ਇਹ ਦੇਖੋ ਖੁਰਨ ਲੱਗ ਗਿਆ ਤੇ ਘਿਓ ਤਾਂ ਉੱਪਰ ਹੀ ਆਉਣ ਲੱਗ ਗਿਆ, ਪਰ ਇਹਦੇ 'ਚ ਹਜੇ ਪਾਣੀ ਹੈਗਾ। ਲਾਈਟ ਦਾ ਨਹੀਂ ਮੈਨੂੰ ਪਤਾ ਰਿਹਾ ਕਿੰਨੀ ਕੁ ਲਾਈਟ ਪੈ ਰਹੀ ਹੈ ਤੁਹਾਡੇ ਕੋਲੇ। ਆ ਦੇਖੋ, ਇਹਦੇ 'ਚ ਹਜੇ ਨਾ ਪਾਣੀ ਮਿਕਸ ਹੈਗਾ, ਦੇਖੋ ਪਾਣੀ ਮਿਕਸ ਹੈਗਾ। ਆ ਲਓ ਜੀ, ਖੁਰ ਗਿਆ ਤੇ ਸਾਰਾ ਮੱਖਣ ਵਿੱਚ ਵਿੱਚ ਟਿੱਕੀਆਂ ਰਹਿ ਗਈਆਂ ਤੇ ਘੱਟੋ ਘੱਟ ਇਹਨੂੰ 10 ਮਿੰਟ ਤਾਂ ਹੋ ਗਏ ਹੋਣਗੇ। ਤੇ ਹੁਣ ਇਹ ਬਸ ਰੈਡੀ ਹੈ, ਇਹ ਤੋਂ ਬਾਅਦ ਘਿਓ ਨਿਕਲਣਾ ਆ। ਘਿਓ ਤਾਂ ਆਇਆ ਹੀ ਪਿਆ ਲਗਭਗ, ਆਹ ਦੇਖੋ ਘਿਓ ਤਾਂ ਆਇਆ ਪਿਆ, ਪਰ ਪਾਣੀ ਮਿਕਸ ਆ ਇਹਦੇ 'ਚ ਹਜੇ। ਹੁਣ ਇਹ 'ਚ ਨਾ ਇਸ ਤੋਂ ਬਾਅਦ ਚੜ ਚੜ ਕਰਕੇ ਪਾਣੀ ਮੱਚੂਗਾ, ਕਿਉਂਕਿ ਮੈਂ ਪਹਿਲਾਂ ਵੀ ਕੱਢਿਆ ਹੋਇਆ ਹੈਗਾ। ਪਾਣੀ ਮੱਚੂਗਾ, ਚੜ ਚੜ ਕਰੂਗਾ ਇਹ ਪੂਰਾ, ਤੇ ਫਿਰ ਜਾ ਕੇ ਇਹ 'ਚੋਂ ਘਿਓ ਨਿਕਲੂਗਾ। ਠੀਕ ਹੈ ਜੀ। ਤੇ ਬਾਕੀ ਤੁਹਾਨੂੰ ਕੋਈ ਨਹੀਂ, ਬਣੇ ਰਹੋ ਵੀਡੀਓ 'ਚ, ਦੇਖ ਲੈਂਦੇ ਹਾਂ ਕਿੱਥੋਂ ਤੱਕ ਐਂਡ ਤੱਕ ਘਿਓ ਕਿੰਨਾ ਨਿਕਲਦਾ। ਹੁਣ ਇਹਦੇ ਕੜਾਹੀ ਦੇਖ ਲਓ, ਇੰਨੀ ਕੁ ਡੂੰਘੀ, ਇੰਨਾ ਕੁ ਥਾਂ ਖਾਲੀ ਹੈ ਇਹਦਾ, ਇੰਨਾ ਖਾਲੀ ਆ ਥਾਂ। ਠੀਕ ਹੈ ਜੀ, ਇੰਨਾ ਥਾਂ ਖਾਲੀ ਆ, ਆਪਾਂ ਨੂੰ ਘਿਓ ਦਾ ਪਤਾ ਲੱਗ ਜੂਗਾ ਕਿ ਕਿੰਨਾ ਘਿਓ ਬਾਕੀ ਹੈਗਾ, ਕਿੰਨਾ ਘਿਓ ਨਿਕਲ ਗਿਆ ਚੋਂ ਜਾਂ ਕਿੰਨਾ ਪਾਣੀ ਮੱਚ ਗਿਆ ਨਾ, ਕਿਉਂਕਿ ਹੁਣ ਕੰਡਾ ਕੁੰਡਾ ਤਾਂ ਹੈ ਨਹੀਂ ਆਪਣੇ ਕੋਲੇ ਵਜ਼ਨ ਕਰਨ ਨੂੰ। ਆਓ ਜੀ, ਮੱਖਣ ਤਾਂ ਲਗਭਗ ਖੁਰਿਆ ਹੀ ਪਿਆ ਹੈਗਾ ਤੇ ਖੁਸ਼ਬੂ ਵੀ ਆਉਣ ਲੱਗ ਗਈ ਘਿਓ ਦੀ ਪੂਰੀ। ਆਪਾਂ ਨਾ ਇਹਦੇ ਤੋਂ ਆਹ ਚੀਜ਼ ਜਿਹੜੀ ਉੱਪਰ ਮੈਲ ਜਿਹੀ ਆਉਂਦੀ ਆ, ਇਹ ਲਾਹ ਦਿਓ, ਨਹੀਂ ਇਹ ਤੰਗ ਕਰੂਗੀ ਐਂਡ ਤੱਕ ਐ ਜੇ। ਇਹ ਚੋਂ ਬਾਅਦ ਚੋਂ ਦੇਖ ਲਾਂਗੇ ਘਿਓ ਨਿਕਲਦਾ ਕਿ ਨਹੀਂ ਨਿਕਲਦਾ। ਤੇ ਇਹਨੂੰ ਐ ਜਿਹੜੀ ਆ ਝੱਗ ਜਿਹੀ ਆ ਗੰਦੀ ਜਿਹੀ, ਇਹਨੂੰ ਤੁਸੀਂ ਛਾਂਟ ਲਿਓ। ਆਹ ਲਓ, ਤੇ ਘਿਓ ਸਾਫ਼ ਸਾਫ਼ ਨਿਕਲੂ ਥੱਲੇ।
ਆ ਦੇਖੋ ਜੀ, ਉਬਾਲਾ ਆਉਣ ਲੱਗ ਗਿਆ ਤੇ ਹੁਣ ਇਹ ਚੜ ਚੜ ਕਰੂ, ਇਹਦਾ ਪਾਣੀ ਮੱਚੂਗਾ। ਠੀਕ ਹੈ ਜੀ, ਝੱਗ ਆਪਾਂ ਬਹੁਤ ਲਾਹਤੀ, ਪਰ ਝੱਗ ਹੋਰ ਬਣੀ ਜਾਂਦੀ ਹੈ, ਕੋਈ ਗੱਲ ਨਹੀਂ, ਇਹਦੀਆਂ ਛਿੱਦੀਆਂ ਬਣ ਜਾਣਗੀਆਂ। ਜਿਹੜਾ ਇਹਦੇ ਵਿੱਚ ਪਾਣੀ ਆ ਹੁਣ ਇਹ ਮੱਚ ਜਾਊਗਾ। ਤੇ ਇੱਥੋਂ ਮੈਨੂੰ ਕੋਈ ਖਾਸ ਘਟਿਆ ਨਹੀਂ ਲੱਗਦਾ, ਇੰਨਾ ਕੁ ਹੀ ਆ ਤੇ ਮਾੜਾ ਮੋਟਾ ਹੋ ਸਕਦਾ ਫਰਕ ਪੈ ਗਿਆ ਹੋਵੇ। ਤੇ ਹੁਣ ਇਹਦਾ ਸੇਕਾ ਘੱਟ ਕਰ ਲਿਓ, ਬਾਹਲਾ ਸੇਕਾ ਨਾ ਹੋਵੇ, ਘੱਟ ਸੇਕੇ ਤੇ ਹੋਵੇ, ਨਹੀਂ ਇਹ ਕਾਲਾ ਹੋ ਜਾਊਗਾ। ਤੇ ਆਪਾਂ ਉਹ 10 ਮਿੰਟ ਹੋਰ ਖੁਰਚਣਾ ਚਲਾਉਣੇ ਆ ਇਹਦੇ 'ਚ। ਆਹ ਲਓ ਜੀ, ਆਪਣਾ ਘਿਓ ਲਗਭਗ ਰੈਡੀ ਆ, ਮਾੜਾ ਮੋਟਾ ਹੀ ਰਹਿੰਦੀ ਆ ਕਸਰ। ਨੇੜੇ ਲੈ ਕੇ ਦਿਖਾ ਦੇ। ਆਹ ਦੇਖ, ਜਦੋਂ ਇਹ 'ਚ ਐਂ ਦਿਸਣ ਲੱਗ ਗਿਆ ਨਾ ਖੁਰਚਣਾ, ਇਹਦਾ ਮਤਲਬ ਕਿ ਜਦੋਂ ਆਹ ਬੁਲਬੁਲੇ ਘਟ ਗਏ, ਘਿਓ ਰੈਡੀ ਹੋ ਗਿਆ ਤੇ ਪਾਣੀ ਮੱਚ ਗਿਆ। ਆਹ ਖੁਰਚਣਾ ਦਿਖਦਾ ਗਾ, ਦੇਖੋ ਜਮਾਂ ਘਿਓ ਰੈਡੀ ਹੋ ਗਿਆ, ਪੀਲਾ ਪੀਲਾ ਘਿਓ ਆਪਣਾ ਨਿਕਲ ਗਿਆ। ਤੇ ਆਹ ਜਿਹੜੀਆਂ ਛਿੱਦੀਆਂ ਜਿਹੀਆਂ, ਇਹ ਆਪਾਂ ਇੱਕ ਵਾਰ ਫੇਰ ਛਾਣ ਦਿਆਂਗੇ, ਕੋਈ ਦਿੱਕਤ ਨਹੀਂ, ਵੈਸੇ ਤਾਂ ਇਹ ਮੱਚ ਕੇ ਥੱਲੇ ਵਗ ਜਾਣਗੀਆਂ। ਤੇ ਆਹ ਲਓ ਜੀ, ਜਦੋਂ ਇਹ ਖੁਰਚਣਾ ਇੱਕ ਵਿੱਚ ਦਿਸਣ ਲੱਗ ਗਿਆ ਇਹਦੇ, ਉਦੋਂ ਸਮਝ ਲਓ ਕਿ ਰੈਡੀ ਹੋਣ ਲੱਗ ਗਿਆ। ਦੇਖੋ, ਬਸ ਥੋੜਾ ਮੋਟਾ ਇਹ 'ਚ ਪਾਣੀ ਆ, ਉਹ ਬਚਾ ਦਈਏ ਆਪਾਂ। ਆਹ ਲਓ ਜੀ, ਆਪਣਾ ਘਿਓ ਜਮਾਂ ਰੈਡੀ ਹੋ ਗਿਆ। ਤੇ ਆਹ ਦੇਖੋ ਜੀ, ਪੀਲਾ ਪੀਲਾ ਘਿਓ ਰੈਡੀ ਹੋ ਗਿਆ। ਤੇ ਆਹ ਦੇਖੋ ਖੁਰਚਣੇ 'ਚ ਕਿਵੇਂ ਚੜ੍ਹਦਾ ਗਾ, ਦੇਖੋ। ਤੇ ਇਹ ਉਬਾਲਾ ਮਾਰੀ ਜਾਂਦਾ। ਇਹਨੂੰ ਇਦੋਂ ਜ਼ਿਆਦਾ ਨਹੀਂ ਪਕਾਉਣਾ, ਸਿੱਧੀਆਂ ਕਾਲੀਆਂ ਨਹੀਂ ਕਰਨੀਆਂ। ਜਦੋਂ ਬਰਾਊਨ ਜਿਹੀਆਂ ਹੋ ਗਈਆਂ, ਉਦੋਂ ਇਹਨੂੰ ਬੰਦ ਕਰ ਦਿਓ। ਹੁਣ ਇਹਨੂੰ ਆਪਾਂ ਠੰਡਾ ਕਰਾਂਗੇ। ਤੇ ਆਹ ਦੇਖੋ, ਖੁਸ਼ਬੂ ਪੂਰੀ ਘੈਂਟ ਆਉਣ ਲੱਗ ਗਈ। ਆਹ ਦੇਖੋ, ਘਿਓ ਰੈਡੀ ਹੋ ਗਿਆ। ਤੇ ਹੁਣ ਮੈਂ ਤੁਹਾਨੂੰ ਆਈਡੀਆ ਦਿਖਾ ਦਿੰਦਾ, ਇਹ ਤੋਲਿਆ ਤਾਂ ਜਾਣਾ ਨਹੀਂ। ਆਹ ਦੇਖੋ, ਖੁਰਚਣਾ ਆਪਣਾ ਇੰਨਾ ਕੁ ਹੀ ਸੀ, ਆਹ ਇੰਨਾ ਕੁ ਸੀ, ਜਮਾਂ ਹੀ ਥੋੜਾ ਜਿਹਾ ਘਟਿਆ ਇਹ, ਇੰਨਾ ਕੁ ਘਟਿਆ। ਇਹਦਾ ਮਤਲਬ ਇਹ 'ਚੋਂ ਪਾਣੀ ਪੂਣੀ ਮੱਚ ਗਿਆ, ਜਿਹੜੀਆਂ ਛਿੱਦੀਆਂ ਉਹ ਵਿੱਚ ਹੀ ਆ, ਪਰ ਉਹ ਕੋਈ ਬਾਹਲੀਆਂ ਨਹੀਂ ਹੋਣੀਆਂ, ਕੀ ਕਹਿਣਾ, ਮਾੜੀਆਂ ਮੋਟੀਆਂ ਹੋਣਗੀਆਂ, ਉਹ ਤੁਹਾਨੂੰ ਦੇਖ ਲਾਂਗੇ ਆਪਾਂ ਥੱਲੇ। ਤੇ ਉਹ ਵੀ ਕੋਈ ਖਾਸ ਨਹੀਂ ਹੁੰਦੀਆਂ। ਦੇਖੋ, ਇਹੋ ਜਿਹਾ ਕੁਝ ਹੋਊਗਾ ਮਾੜਾ ਮੋਟਾ, ਤੇ ਇਹਨੂੰ ਵੀ ਆਪਾਂ ਨਿਚੋੜ ਲਾਂਗੇ, ਠੀਕ ਹੈ ਜੀ। ਆਹ ਦੇਖੋ ਐਂਡ ਤੇ, ਤੇ ਘਿਓ ਬਹੁਤ ਜ਼ਿਆਦਾ ਮਾਤਰਾ 'ਚ ਨਿਕਲਦਾ ਮੱਖਣ 'ਚੋਂ। ਓਰੀਜਨਲ ਘਿਓ ਖਾਣਾ ਤਾਂ ਇਸ ਤਰੀਕੇ ਨਾਲ ਖਾਇਆ ਕਰੋ। ਦੇਖੋ ਘਿਓ ਕਿੰਨਾ ਘੈਂਟ ਨਿਕਲਿਆ ਆ। ਆਹ ਲਓ ਜੀ, ਆਹ ਮੈਲ ਜਿਹੀ ਆਪਾਂ ਸਾਈਡ ਤੇ ਇਕੱਠੀ ਕਰ ਦਿੰਦੇ ਆ। ਆਹ ਦੇਖੋ, ਪਿਓਰ ਘਿਓ ਆਪਣਾ ਰੈਡੀ ਹੋ ਗਿਆ। ਤੇ ਇਹਨੂੰ ਲਾਲ ਜ਼ਿਆਦਾ ਨਹੀਂ ਹੋਣ ਦੇਣੀਆਂ ਛਿੱਦੀਆਂ ਜਿਹੜੀਆਂ। ਆਹ ਦੇਖੋ, ਆਹ ਛਿੱਦੀਆਂ ਚਿੱਟੀਆਂ ਨੇ। ਤੇ ਗੈਸ ਤੁਸੀਂ ਬੰਦ ਕਰ ਦੇਣਾ। ਦੱਸਿਓ ਘਿਓ ਦਾ ਤਰੀਕਾ ਠੀਕ ਲੱਗਿਆ। ਆਹ ਲਓ ਜੀ, ਤੇ ਇਸ ਤਰੀਕੇ ਨਾਲ ਘਿਓ ਤੁਸੀਂ ਕੱਢ ਸਕਦੇ ਹੋ ਬਿਲਕੁਲ ਓਰੀਜਨਲ, ਠੀਕ ਹੈ ਜੀ। ਤੇ ਮੱਖਣ ਵਧੀਆ ਕੰਪਨੀ ਦਾ ਲੈਣਾ, ਜਿਹੜੀ ਮਰਜ਼ੀ ਕੰਪਨੀ ਹੋਵੇ। ਤੇ ਇਸ ਤਰੀਕੇ ਨਾਲ, ਸੌਖੇ ਤਰੀਕੇ ਨਾਲ ਤੁਸੀਂ ਮੱਖਣ ਚੋਂ ਘਿਓ ਘਰੇ ਕੱਢ ਲਿਓ ਤੇ ਵਧੀਆ ਤਰੀਕੇ ਨਾਲ ਖਾਇਓ। ਜੇਕਰ ਤੁਹਾਨੂੰ ਵਹਿਮ ਰਹਿੰਦਾ ਕਿ ਜੀ ਬਾਜ਼ਾਰ 'ਚ ਮਿਲਾਵਟ ਵਾਲਾ ਮਿਲਦਾ ਇਸ ਤਰ੍ਹਾਂ। ਧੰਨਵਾਦ ਜੀ। ਆਹ ਲਓ ਜੀ, ਮੈਲ ਜਿਹੀ ਆਪਾਂ ਲਾਹਤੀ, ਦੇਖੋ ਛਿੱਦੀਆਂ ਦੇਖੋ ਥੱਲੇ ਬੈਠੀਆਂ ਨੇ। ਥੋੜ੍ਹਾ ਤੇ ਪਿੱਛੇ ਕਰਕੇ ਦਿਖਾ, ਆਹ ਛਿੱਦੀਆਂ ਬੈਠੀਆਂ ਥੱਲੇ। ਤੇ ਹਜੇ ਤੇਲ ਗਰਮ ਹੈਗਾ, ਤਾਂਹੀਓ ਉਬਾਲੇ ਮਾਰਦਾ ਹੈਗਾ ਆਪਣਾ ਘਿਓ, ਸੌਰੀ। ਦੇਖੋ, ਇਹ ਆਹ ਛਿੱਦੀਆਂ ਤੇ ਇਹ ਜ਼ਿਆਦਾ ਕਾਲੀਆਂ ਨਹੀਂ ਹੋਣ ਦੇਣੀਆਂ, ਫਿਰ ਘਿਓ 'ਚੋਂ ਵੀ ਸਮੈਲ ਆਉਣ ਲੱਗ ਜੂਗੀ। ਠੀਕ ਹੈ ਜੀ, ਹੁਣ ਇਹ ਥੱਲੇ ਬਹਿ ਜਾਣਗੀਆਂ, ਠੰਡਾ ਹੋਣ ਦਿਓ ਘਿਓ ਤੇ ਆਰਾਮ ਨਾਲ ਟਿਕਾ ਨਾਲ ਆਪਾਂ ਘਿਓ ਉੱਪਰੋਂ ਇਕੱਠਾ ਕਰ ਲਾਂਗੇ। ਤੇ ਛਿੱਦੀਆਂ ਵੀ ਤੁਹਾਨੂੰ ਦੱਸਾਂਗੇ ਜੇ ਕੋਈ ਤਰੀਕੇ ਨਾਲ ਵਰਤੀਆਂ ਗਈਆਂ ਤਾਂ।
ਆਹ ਦੇਖੋ ਜੀ, ਆਪਣੀ 5 ਲੀਟਰ ਦੀ ਆਹ ਕੇਨੀ ਫੁੱਲ ਭਰ ਗਈ, ਫੁੱਲ ਭਰੀ ਹੋਈ ਆ 5 ਲੀਟਰ। ਤੇ ਆਹ ਦੇਖੋ, ਇਹ ਚ ਕਿੰਨਾ ਘਿਓ ਹਜੇ ਪਿਆ ਗਾ, ਦੇਖੋ ਕਿੰਨਾ ਡੂੰਘਾ ਘਿਓ ਪਿਆ ਗਾ ਹਜੇ। ਤੇ ਹਜੇ ਵੀ ਰਹਿੰਦਾ, ਘੱਟੋ ਘੱਟ 8 ਕਿਲੋ ਤੋਂ ਪਲੱਸ ਘਿਓ ਨਿਕਲੇਗਾ, 8 ਕਿਲੋ ਤੋਂ ਵੀ ਪਲੱਸ। ਆ ਲਓ ਜੀ, ਇਹ ਦੇਖੋ ਖੁਰਨ ਲੱਗ ਗਿਆ ਤੇ ਘਿਓ ਤਾਂ ਉੱਪਰ ਹੀ ਆਉਣ ਲੱਗ ਗਿਆ, ਪਰ ਇਹਦੇ 'ਚ ਹਜੇ ਪਾਣੀ ਹੈਗਾ। ਲਾਈਟ ਦਾ ਨਹੀਂ ਮੈਨੂੰ ਪਤਾ ਰਿਹਾ ਕਿੰਨੀ ਕੁ ਲਾਈਟ ਪੈ ਰਹੀ ਹੈ ਤੁਹਾਡੇ ਕੋਲੇ। ਆ ਲਓ ਜੀ, ਅੱਜ ਆਪਣੇ ਕੋਲੇ 10 ਕਿਲੋ ਮੱਖਣ ਆ ਤੇ ਆਪਾਂ ਘਿਓ ਕੱਢਾਂਗੇ, ਉਹ ਵੀ ਅਮੂਲ ਦਾ। ਚੈੱਕ ਕਰ ਲਓ, 10 ਕਿਲੋ ਮੱਖਣ, ਰੇਟ ਘੱਟ ਮਿਲ ਗਿਆ ਸੀ। ਤੇ ਦੇਖਦੇ ਹਾਂ ਕਿੰਨਾ ਘਿਓ ਨਿਕਲਦਾ ਹੈਗਾ। ਪੂਰੀਆਂ ਟਿੱਕੀਆਂ ਨੇ ਅੱਧਾ ਅੱਧਾ ਕਿਲੋ ਦੀਆਂ, ਠੀਕ ਹੈ ਜੀ। ਤੇ ਕੜਾਹੀ ਆਪਾਂ ਚਲਾ ਲਈ ਤੇ ਦੇਖਦੇ ਹਾਂ ਇਹ ਚੋਂ ਕਿੰਨਾ ਉਹ ਨਿਕਲੂਗਾ, ਘਿਓ ਕਿੰਨਾ ਨਿਕਲਦਾ ਹੈਗਾ 10 ਕਿਲੋ ਚੋਂ। ਆ ਰੱਖਿਓ ਜੀ ਕੜਾਹੀ, ਹਵਾ ਪਈ ਜਾਂਦੀ ਹੈ ਨਾ। ਆ ਲਓ ਜੀ, ਕਰ ਦਈਏ ਆਪਾਂ ਸਟਾਰਟ ਤੇ ਦੇਖਦੇ ਹਾਂ। ਤੇ ਆ ਆਪਣੇ ਕੋਲੇ ਵਿੱਚ ਇੱਕ ਦੋ ਟਿੱਕੀਆਂ ਵਾਈਟ ਦੀਆਂ ਵੀ ਨੇ, ਜਿਹੜਾ ਵਾਈਟ ਹੁੰਦਾ ਹੈਗਾ ਖਾਣ ਵਾਸਤੇ। ਆ ਚੈੱਕ ਕਰੋ ਜੀ, ਪਿਓਰ ਵਾਈਟ ਇਹ ਵੀ ਹੈਗਾ ਵਿੱਚ ਤੇ ਇਹ ਵੀ ਵਿੱਚ ਹੀ ਜਾਊਗਾ। ਤੇ ਜਿਹੜਾ ਨਮਕ ਵਾਲਾ ਹੁੰਦਾ, ਉਹ ਚੋਂ ਲੇਟ ਨਿਕਲਦਾ ਗਾ ਘਿਓ, ਇਹ ਚੋਂ ਜਲਦੀ ਨਿਕਲ ਆਉਂਦਾ ਤੇ ਨਿਕਲਦਾ ਵੀ ਜ਼ਿਆਦਾ ਹੈਗਾ। ਪੂਰਾ 10 ਕਿਲੋ ਆਪਣੇ ਕੋਲੇ। ਇੱਧਰ ਨੂੰ ਰੱਖੋ, ਇੱਧਰ ਨੂੰ। ਆ ਲਓ ਜੀ, ਇਹ ਦੇਖੋ ਖੁਰਨ ਲੱਗ ਗਿਆ ਤੇ ਘਿਓ ਤਾਂ ਉੱਪਰ ਹੀ ਆਉਣ ਲੱਗ ਗਿਆ, ਪਰ ਇਹਦੇ 'ਚ ਹਜੇ ਪਾਣੀ ਹੈਗਾ। ਲਾਈਟ ਦਾ ਨਹੀਂ ਮੈਨੂੰ ਪਤਾ ਰਿਹਾ ਕਿੰਨੀ ਕੁ ਲਾਈਟ ਪੈ ਰਹੀ ਹੈ ਤੁਹਾਡੇ ਕੋਲੇ। ਆ ਦੇਖੋ, ਇਹਦੇ 'ਚ ਹਜੇ ਨਾ ਪਾਣੀ ਮਿਕਸ ਹੈਗਾ, ਆਹ ਦੇਖੋ ਪਾਣੀ ਮਿਕਸ ਹੈਗਾ।
ਆਹ ਲਓ ਜੀ, ਖੁਰ ਗਿਆ ਤੇ ਸਾਰਾ ਮੱਖਣ ਵਿੱਚ ਵਿੱਚ ਟਿੱਕੀਆਂ ਰਹਿ ਗਈਆਂ ਤੇ ਘੱਟੋ ਘੱਟ ਇਹਨੂੰ 10 ਮਿੰਟ ਤਾਂ ਹੋ ਗਏ ਹੋਣਗੇ। ਤੇ ਹੁਣ ਇਹ ਬਸ ਰੈਡੀ ਐ, ਇਹਦੂੰ ਬਾਅਦ ਘਿਓ ਨਿਕਲਣਾ ਆ। ਘਿਓ ਤਾਂ ਆਇਆ ਹੀ ਪਿਆ ਲਗਭਗ, ਆਹ ਦੇਖੋ ਘਿਓ ਤਾਂ ਆਇਆ ਪਿਆ, ਪਰ ਪਾਣੀ ਮਿਕਸ ਆ ਇਹਦੇ 'ਚ ਹਜੇ। ਹੁਣ ਇਹ 'ਚ ਨਾ ਇਦੂੰ ਬਾਅਦ ਚੜ ਚੜ ਕਰਕੇ ਪਾਣੀ ਮੱਚੂਗਾ, ਕਿਉਂਕਿ ਮੈਂ ਪਹਿਲਾਂ ਵੀ ਕੱਢਿਆ ਹੋਇਆ ਹੈਗਾ। ਪਾਣੀ ਮੱਚੂਗਾ, ਚੜ ਚੜ ਕਰੂਗਾ ਇਹ ਪੂਰਾ, ਤੇ ਫੇਰ ਜਾ ਕੇ ਇਹ 'ਚੋਂ ਘਿਓ ਨਿਕਲੂਗਾ। ਠੀਕ ਹੈ ਜੀ, ਤੇ ਬਾਕੀ ਤੁਹਾਨੂੰ ਕੋਈ ਨਹੀਂ, ਬਣੇ ਰਹੋ ਵੀਡੀਓ 'ਚ, ਦੇਖ ਲੈਂਦੇ ਹਾਂ ਕਿੱਥੋਂ ਤੱਕ ਐਂਡ ਤੱਕ ਘਿਓ ਕਿੰਨਾ ਨਿਕਲਦਾ। ਹੁਣ ਇਹਦੇ ਕੜਾਹੀ ਦੇਖ ਲਓ, ਇੰਨੀ ਕੁ ਡੂੰਘੀ, ਇੰਨਾ ਕੁ ਥਾਂ ਖਾਲੀ ਹੈ ਇਹਦਾ, ਇੰਨਾ ਖਾਲੀ ਆ ਥਾਂ। ਠੀਕ ਹੈ ਜੀ, ਇੰਨਾ ਥਾਂ ਖਾਲੀ ਆ, ਆਪਾਂ ਨੂੰ ਘਿਓ ਦਾ ਪਤਾ ਲੱਗ ਜੂਗਾ ਕਿ ਕਿੰਨਾ ਘਿਓ ਬਾਕੀ ਹੈਗਾ, ਜਾਂ ਕਿੰਨਾ ਘਿਓ ਨਿਕਲ ਗਿਆ ਚੋਂ, ਜਾਂ ਕਿੰਨਾ ਪਾਣੀ ਮੱਚ ਗਿਆ ਨਾ, ਕਿਉਂਕਿ ਹੁਣ ਕੰਡਾ ਕੁੰਡਾ ਤਾਂ ਹੈ ਨਹੀਂ ਆਪਣੇ ਕੋਲੇ ਵਜਨ ਕਰਨ ਨੂੰ। ਆਓ ਜੀ, ਮੱਖਣ ਤਾਂ ਲਗਭਗ ਖੁਰੇ ਹੀ ਪਿਆ ਹੈਗਾ ਤੇ ਖੁਸ਼ਬੂ ਵੀ ਆਉਣ ਲੱਗ ਗਈ ਘਿਓ ਦੀ ਪੂਰੀ। ਲਓ ਜੀ, ਸੇਕਾ ਥੋੜ੍ਹਾ ਜਿਹਾ ਵਧਾਤਾ ਤੇ ਛਿੱਦੀਆਂ ਛੁੱਦੀਆਂ ਸਾਰੀਆਂ ਮਰ ਗਈਆਂ। ਤੇ ਆ ਲਓ ਜੀ, ਝੱਗ ਮਰਦੀ ਜਾਂਦੀ ਆ ਤੇ ਨਾਲ ਨਾਲ ਕੀ ਆ, ਘਿਓ ਨਿਕਲਦਾ ਜਾਂਦਾ। ਦੇਖੋ, ਛਿੱਦੀ ਮੋਟੀ ਹੁੰਦੀ ਜਾਂਦੀ ਆ। ਦੇਖੋ, ਆਹ ਛਿੱਦਾਂ ਦੇ ਦਾਣੇ ਨਾ ਦਹੀਂ ਦੇ ਫੁੱਟਾਂ ਵਰਗੇ ਬਣਦੇ ਜਾਂਦੇ ਆ। ਇਹ 'ਚ ਘਿਓ ਹੈਗਾ, ਪਾਣੀ ਆ ਬਸ, ਉਹ ਮੱਚੂ ਹੁਣ। ਤੇ ਘਿਓ ਦੀ ਖੁਸ਼ਬੂ 10 ਘਰਾਂ ਤੱਕ ਚੜ੍ਹ ਗਈ ਇਹ ਤੋਂ ਪਹਿਲਾਂ। ਤੇ ਹੁਣ ਦੇਖੋ ਜੀ, ਆਪਣਾ 10 ਕਿਲੋ ਘਿਓ ਚੋਂ, ਮੱਖਣ ਚੋਂ ਕਿੰਨਾ ਘਿਓ ਨਿਕਲਦਾ ਹੈਗਾ। ਆ ਦੇਖੋ, ਉੱਥੇ ਜੀ ਖੜਾ, ਮਾੜਾ ਮੋਟਾ ਹੀ ਫਰਕ ਪਿਆ 19-21 ਦਾ, ਤੇ ਕੋਈ ਬਾਹਲਾ ਫਰਕ ਨਹੀਂ ਪਿਆ, ਕਿਉਂਕਿ ਇਹਦੇ 'ਚ ਕੋਈ ਹੈ ਹੀ ਨਹੀਂ ਸੀ ਚੀਜ਼ ਮੱਚਣ ਵਾਲੀ। ਪਾਣੀ ਮੱਚਿਆ ਗਾ, ਉਹਦਾ ਥੋੜ੍ਹਾ ਮੋਟਾ ਘਟੂਗਾ। ਤੇ ਜ਼ਿਆਦਾਤਰ ਤਾਂ ਮੱਖਣ ਦੇ ਵਿੱਚ ਘਿਓ ਹੀ ਹੁੰਦਾ, ਤੇ ਜਿਹੜੀ ਕਰੀਮ ਹੁੰਦੀ ਆ ਉਹਦੇ 'ਚ ਹੁੰਦਾ ਗਾ ਅਸਲ ਤਾਂ ਜ਼ਿਆਦਾ ਘੱਟ ਨਿਕਲਦਾ ਉਹਦੇ 'ਚੋਂ, ਮੱਖਣ 'ਚੋਂ ਤਾਂ ਬਹੁਤ ਘਿਓ ਨਿਕਲਦਾ ਗਾ। ਆਹ ਲਓ ਜੀ, ਆਪਣਾ ਘਿਓ ਲਗਭਗ ਰੈਡੀ ਆ, ਮਾੜਾ ਮੋਟਾ ਹੀ ਰਹਿੰਦੀ ਆ ਕਸਰ। ਨੇੜੇ ਲਿਆ ਕੇ ਦਿਖਾ ਦੇ। ਆਹ ਦੇਖ, ਜਦੋਂ ਇਹ 'ਚ ਐਂ ਦਿਸਣ ਲੱਗ ਗਿਆ ਨਾ ਖੁਰਚਣਾ, ਇਹਦਾ ਮਤਲਬ ਕਿ ਜਦੋਂ ਆਹ ਬੁਲਬੁਲੇ ਘਟ ਗਏ, ਘਿਓ ਰੈਡੀ ਹੋ ਗਿਆ ਤੇ ਪਾਣੀ ਮੱਚ ਗਿਆ। ਆਹ ਖੁਰਚਣਾ ਦਿਖਦਾ ਗਾ, ਦੇਖੋ, ਜਮਾਂ ਘਿਓ ਰੈਡੀ ਹੋ ਗਿਆ, ਪੀਲਾ ਪੀਲਾ ਘਿਓ ਆਪਣਾ ਨਿਕਲ ਗਿਆ। ਤੇ ਆਹ ਜਿਹੜੀਆਂ ਛਿੱਦੀਆਂ ਜਿਹੀਆਂ, ਇਹ ਆਪਾਂ ਇੱਕ ਵਾਰ ਫੇਰ ਛਾਣ ਦਿਆਂਗੇ, ਕੋਈ ਦਿੱਕਤ ਨਹੀਂ, ਵੈਸੇ ਤਾਂ ਇਹ ਮੱਚ ਕੇ ਥੱਲੇ ਵਗ ਜਾਣਗੀਆਂ। ਤੇ ਆਹ ਲਓ ਜੀ, ਜਦੋਂ ਇਹ ਖੁਰਚਣਾ ਇੱਕ ਵਿੱਚ ਦਿਸਣ ਲੱਗ ਗਿਆ ਇਹਦੇ, ਉਦੋਂ ਸਮਝ ਲਓ ਕਿ ਰੈਡੀ ਹੋਣ ਲੱਗ ਗਿਆ। ਦੇਖੋ, ਬਸ ਥੋੜ੍ਹਾ ਮੋਟਾ ਇਹ 'ਚ ਪਾਣੀ ਆ, ਉਹ ਮਚਾ ਦਈਏ ਆਪਾਂ। ਆਹ ਲਓ ਜੀ, ਆਪਣਾ ਘਿਓ ਜਮਾਂ ਰੈਡੀ ਹੋ ਗਿਆ। ਤੇ ਆਹ ਦੇਖੋ ਜੀ, ਪੀਲਾ ਪੀਲਾ ਘਿਓ ਰੈਡੀ ਹੋ ਗਿਆ। ਤੇ ਆਹ ਦੇਖੋ, ਖੁਰਚਣੇ 'ਚ ਕਿਵੇਂ ਚੜ੍ਹਦਾ ਗਾ, ਦੇਖੋ। ਤੇ ਇਹ ਉਬਾਲਾ ਮਾਰੀ ਜਾਂਦਾ। ਇਹਨੂੰ ਇਦੂੰ ਜ਼ਿਆਦਾ ਨਹੀਂ ਪਕਾਉਣਾ, ਸਿੱਧੀਆਂ ਕਾਲੀਆਂ ਨਹੀਂ ਕਰਨੀਆਂ। ਜਦੋਂ ਬਰਾਊਨ ਜਿਹੀਆਂ ਹੋ ਗਈਆਂ, ਉਦੋਂ ਇਹਨੂੰ ਬੰਦ ਕਰ ਦਿਓ। ਹੁਣ ਇਹਨੂੰ ਆਪਾਂ ਠੰਡਾ ਕਰਾਂਗੇ। ਤੇ ਆਹ ਦੇਖੋ, ਖੁਸ਼ਬੂ ਪੂਰੀ ਘੈਂਟ ਆਉਣ ਲੱਗ ਗਈ। ਆਹ ਦੇਖੋ, ਘਿਓ ਰੈਡੀ ਹੋ ਗਿਆ। ਤੇ ਹੁਣ ਮੈਂ ਤੁਹਾਨੂੰ ਆਈਡੀਆ ਦਿਖਾ ਦਿੰਦਾ, ਇਹ ਤੋਲਿਆ ਤਾਂ ਜਾਣਾ ਨਹੀਂ। ਆਹ ਦੇਖੋ, ਖੁਰਚਣਾ ਆਪਣਾ ਇੰਨਾ ਕੁ ਹੀ ਸੀ, ਆਹ ਇੰਨਾ ਕੁ ਸੀ, ਜਮਾਂ ਹੀ ਥੋੜ੍ਹਾ ਜਿਹਾ ਘਟਿਆ ਇਹ, ਇੰਨਾ ਕੁ ਘਟਿਆ। ਇਹਦਾ ਮਤਲਬ ਇਹ 'ਚੋਂ ਪਾਣੀ ਪੂਣੀ ਮੱਚ ਗਿਆ, ਜਿਹੜੀਆਂ ਛਿੱਦੀਆਂ ਉਹ ਵਿੱਚ ਹੀ ਆ, ਪਰ ਉਹ ਕੋਈ ਬਾਹਲੀਆਂ ਨਹੀਂ ਹੋਣੀਆਂ, ਠੀਕ ਹੈ ਨਾ, ਮਾੜੀਆਂ ਮੋਟੀਆਂ ਹੋਣਗੀਆਂ, ਉਹ ਤੁਹਾਨੂੰ ਦੇਖ ਲਾਂਗੇ ਆਪਾਂ ਥੱਲੇ। ਤੇ ਉਹ ਵੀ ਕੋਈ ਖਾਸ ਨਹੀਂ ਹੁੰਦੀਆਂ। ਦੇਖੋ, ਇਹੋ ਜਿਹਾ ਕੁਛ ਹੋਊਗਾ ਮਾੜਾ ਮੋਟਾ, ਤੇ ਇਹਨੂੰ ਵੀ ਆਪਾਂ ਨਿਚੋੜ ਲਾਂਗੇ, ਠੀਕ ਹੈ ਜੀ। ਆਹ ਦੇਖੋ ਐਂਡ ਤੇ, ਤੇ ਘਿਓ ਬਹੁਤ ਜ਼ਿਆਦਾ ਮਾਤਰਾ 'ਚ ਨਿਕਲਦਾ ਮੱਖਣ 'ਚੋਂ। ਓਰੀਜਨਲ ਘਿਓ ਖਾਣਾ ਤਾਂ ਇਸ ਤਰੀਕੇ ਨਾਲ ਖਾਇਆ ਕਰੋ। ਦੇਖੋ ਘਿਓ ਕਿੰਨਾ ਘੈਂਟ ਨਿਕਲਿਆ ਆ। ਆਹ ਲਓ ਜੀ, ਆਹ ਮੈਲ ਜਿਹੀ ਆਪਾਂ ਸਾਈਡ ਤੇ ਇਕੱਠੀ ਕਰ ਦਿੰਦੇ ਆ। ਆਹ ਦੇਖੋ, ਪਿਓਰ ਘਿਓ ਆਪਣਾ ਰੈਡੀ ਹੋ ਗਿਆ। ਤੇ ਇਹਨੂੰ ਲਾਲ ਜ਼ਿਆਦਾ ਨਹੀਂ ਹੋਣ ਦੇਣੀਆਂ ਛਿੱਦੀਆਂ ਜਿਹੜੀਆਂ। ਆਹ ਦੇਖੋ, ਆਹ ਛਿੱਦੀਆਂ ਚਿੱਟੀਆਂ ਨੇ, ਤੇ ਗੈਸ ਤੁਸੀਂ ਬੰਦ ਕਰ ਦੇਣਾ। ਦੱਸਿਓ ਘਿਓ ਦਾ ਤਰੀਕਾ ਠੀਕ ਲੱਗਿਆ। ਆਹ ਲਓ ਜੀ, ਤੇ ਇਸ ਤਰੀਕੇ ਨਾਲ ਘਿਓ ਤੁਸੀਂ ਕੱਢ ਸਕਦੇ ਹੋ ਬਿਲਕੁਲ ਓਰੀਜਨਲ, ਠੀਕ ਹੈ ਜੀ। ਤੇ ਮੱਖਣ ਵਧੀਆ ਕੰਪਨੀ ਦਾ ਲੈਣਾ, ਜਿਹੜੀ ਮਰਜ਼ੀ ਕੰਪਨੀ ਹੋਵੇ। ਤੇ ਇਸ ਤਰੀਕੇ ਨਾਲ, ਸੌਖੇ ਤਰੀਕੇ ਨਾਲ ਤੁਸੀਂ ਮੱਖਣ ਚੋਂ ਘਿਓ ਘਰੇ ਕੱਢ ਲਿਓ ਤੇ ਵਧੀਆ ਤਰੀਕੇ ਨਾਲ ਖਾਇਓ। ਜੇਕਰ ਤੁਹਾਨੂੰ ਵਹਿਮ ਰਹਿੰਦਾ ਕਿ ਜੀ ਬਾਜ਼ਾਰ 'ਚ ਮਿਲਾਵਟ ਵਾਲਾ ਮਿਲਦਾ ਇਸ ਤਰ੍ਹਾਂ। ਧੰਨਵਾਦ ਜੀ। ਆਹ ਲਓ ਜੀ, ਮੈਲ ਜਿਹੀ ਆਪਾਂ ਲਾਹਤੀ, ਦੇਖੋ ਛਿੱਦੀਆਂ ਦੇਖੋ ਥੱਲੇ ਬੈਠੀਆਂ ਨੇ। ਥੋੜ੍ਹਾ ਜਿਹਾ ਪਿੱਛੇ ਕਰਕੇ ਦਿਖਾ, ਆਹ ਛਿੱਦੀਆਂ ਬੈਠੀਆਂ ਥੱਲੇ ਤੇ ਹਜੇ ਤੇਲ ਗਰਮ ਹੈਗਾ, ਤਾਂਹੀਓ ਉਬਾਲੇ ਮਾਰਦਾ ਹੈਗਾ ਆਪਣਾ ਘਿਓ, ਸੌਰੀ। ਦੇਖੋ, ਇਹ ਆਹ ਛਿੱਦੀਆਂ ਤੇ ਇਹ ਜ਼ਿਆਦਾ ਕਾਲੀਆਂ ਨਹੀਂ ਹੋਣ ਦੇਣੀਆਂ, ਫਿਰ ਘਿਓ ਚੋਂ ਵੀ ਸਮੈਲ ਆਉਣ ਲੱਗ ਜੂਗੀ। ਠੀਕ ਹੈ ਜੀ, ਹੁਣ ਇਹ ਥੱਲੇ ਬਹਿ ਜਾਣਗੀਆਂ, ਠੰਡਾ ਹੋਣ ਦਿਓ ਘਿਓ ਤੇ ਆਰਾਮ ਨਾਲ ਟਿਕਾ ਨਾਲ ਆਪਾਂ ਘਿਓ ਉੱਪਰੋਂ ਇਕੱਠਾ ਕਰ ਲਾਂਗੇ। ਤੇ ਛਿੱਦੀਆਂ ਵੀ ਤੁਹਾਨੂੰ ਦੱਸਾਂਗੇ ਜੇ ਕੋਈ ਤਰੀਕੇ ਨਾਲ ਵਰਤੀਆਂ ਗਈਆਂ ਤਾਂ। ਆਹ ਦੇਖੋ ਜੀ, ਆਪਣੀ 5 ਲੀਟਰ ਦੀ ਆਹ ਕੇਨੀ ਫੁੱਲ ਭਰ ਗਈ, ਫੁੱਲ ਭਰੀ ਹੋਈ ਆ 5 ਲੀਟਰ। ਤੇ ਆਹ ਦੇਖੋ, ਇਹ ਚ ਕਿੰਨਾ ਘਿਓ ਹਜੇ ਪਿਆ ਗਾ, ਦੇਖੋ ਕਿੰਨਾ ਡੂੰਘਾ ਘਿਓ ਪਿਆ ਗਾ ਹਜੇ। ਤੇ ਹਜੇ ਵੀ ਰਹਿੰਦਾ, ਘੱਟੋ ਘੱਟ 8 ਕਿਲੋ ਤੋਂ ਪਲੱਸ ਘਿਓ ਨਿਕਲੇਗਾ, 8 ਕਿਲੋ ਤੋਂ ਵੀ ਪਲੱਸ।